ਅੰਕਲ, ਅੰਕਲ, ਕਿਤੇ ਬਿਠਾ ਕੇ ਮੇਰੇ ਸਾਹਮਣੇ ਪੁੱਛੀਂ, ਕਿੰਨਾ ਚਿਰ ਕਬੱਡੀ ਖੇਡਿਆ ਉਹਦੇ ਲਈ? 12 ਸਾਲ, 11-12 ਸਾਲ ਕਬੱਡੀ ਖੇਡਿਆ ਉਹਦੇ ਲਈ। ਉਹਨੂੰ ਏਦਾਂ ਬੈਠ ਕੇ, ਸਾਹਮਣੇ ਬੈਠ ਕੇ, ਏਦਾਂ ਨਕੋਦਰ ਬੈਠ ਕੇ ਜਵਾਬ ਦਿੱਤਾ ਸੀ, ਨਹੀਂ ਅੰਕਲ, ਤੇਰੇ ਨਾਲ ਨਹੀਂ ਖੇਡਣਾ, ਤੇਰੇ ਅਸੂਲ ਗਲਤ ਹੋ ਗਏ ਹੁਣ। ਉਹਦੀ ਫੈਡਰੇਸ਼ਨ ਛੱਡ ਕੇ ਆਇਆ ਸੀ ਮੈਂ, ਨਹੀਂ ਤਾਂ ਉਹ ਫੈਡਰੇਸ਼ਨ ਚੋਂ ਕੱਢਦਾ ਹੀ ਆ ਹਰ ਵਾਰੀ ਕਿਸੇ ਨਾ ਕਿਸੇ ਨੂੰ, 2 ਕੁ ਸਾਲ ਹੀ ਕੱਢ ਹੀ ਦਿੰਦਾ ਉਹ। ਜਦੋਂ ਬੰਦਾ ਵਰਤਿਆ ਜਾਂਦਾ ਫੇਰ ਚੱਕ ਦਿੰਦਾ ਉਹ। ਪਰ ਫੇਰ ਵੀ ਮੈਂ ਚਲੋ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦਾ ਸੀਗਾ, ਕਿਉਂਕਿ ਕਿਤੇ ਨਾ ਕਿਤੇ ਬੰਦੇ ਨੇ ਬੈਠੇ ਹੁੰਨੇ ਆ, ਗੱਲਬਾਤ ਹੋਈ ਹੁੰਦੀ ਆ, ਰੋਟੀ ਵੀ ਇਕੱਠੀ ਖਾਧੀ ਹੁੰਦੀ ਆ। ਅੰਕਲ ਨੂੰ ਹੀ ਪੁੱਛ ਲਈਂ, ਲਿੱਲੀ ਰਿਸੋਰਟ ਜਲੰਧਰ, 300 ਬੰਦੇ ਦਾ ਕਿ 400 ਬੰਦੇ ਦਾ ਮੇਰਾ, 300 ਤੋਂ 400 ਬੰਦੇ ਦਾ ਮੇਰਾ ਵੀਰ ਡੋਪ ਕੀਤਾ ਸੀ, ਮੈਂ ਵੀ ਉਹਨਾਂ ਚੋਂ ਸੀਗਾ। 25,000 ਦੇ ਹਿਸਾਬ ਨਾਲ ਲਾ ਲਈਂ, 25 ਕਿ 30,000 ਦੇ ਹਿਸਾਬ ਨਾਲ ਲਾਈਂ। ਕੈਸ਼ ਪੈਸੇ ਦਿੱਤੇ ਸੀ, ਕੈਸ਼। ਕੋਈ ਸਾਨੂੰ ਰਸੀਦ ਰਸੂਦ ਨਹੀਂ ਮਿਲੀ। ਉਹ ਡੋਪਾਂ ਦੇ ਰਿਜ਼ਲਟ ਅੰਕਲ ਨੂੰ ਕਹਿ, ਕਿਤੇ ਨਾ ਕਿਤੇ ਤਾਂ ਪੈਸੇ ਦਿੱਤੇ ਹੋਣਗੇ, ਉਹਦੀ ਰਸੀਦ ਹੀ ਲਿਆਣ ਦੇ ਮੇਰਾ, ਜਾਂ ਉਹ ਡੋਪਾਂ ਦੀ ਰਿਪੋਰਟ ਹੀ ਲਿਆਣ ਦੇ। ਇੱਥੋਂ ਪੈਸੇ ਇਕੱਠੇ ਕਰਕੇ ਉਹਨਾਂ ਪੈਸਿਆਂ ਦੀ ਬਾਅਦ ਚੋਂ ਪਤਾ ਲੱਗਾ ਸੀਗਾ, ਸ਼ੋਰ ਤਾਂ ਮੈਨੂੰ ਵੀ ਨਹੀਂਗਾ, ਪਰ ਇਹ ਪਤਾ ਲੱਗਾ ਸੀਗਾ ਵੀ ਚੰਡੀਗੜ੍ਹ ਜਿਹੜੀ ਕੋਠੀ 'ਚ ਹੁਣ ਰਹਿੰਦਾ ਨਾ, ਰਹਿੰਦਾ ਸੀਗਾ, ਉਹ ਲਈ ਸੀ ਉਹਨਾਂ ਪੈਸਿਆਂ ਦੀ। ਐਡਾ ਸਕੈਮ ਕਰਦੇ ਆ ਮੇਰਾ ਵੀਰ, ਐਡਾ ਸਕੈਮ, ਸਕੈਮ, ਇਹਨੂੰ ਸਕੈਮ ਕਹਿੰਦੇ ਆ, ਸਕੈਮ। ਇਹ ਡੋਪ ਟੈਸਟ ਨਹੀਂ ਕਹੇ ਜਾਂਦੇ। ਡੋਪ ਟੈਸਟ ਤੈਨੂੰ ਮੈਂ ਦਿਖਾਊਂਗਾ, ਡੋਪ ਟੈਸਟ ਕੀ ਹੁੰਦੇ ਆ, ਕਿੱਦਾਂ ਹੁੰਦੇ ਆ। ਤੇ ਕਾਹਦੇ ਲਈ ਸਾਨੂੰ ਲੋੜ ਪਈ ਮੇਜਰ ਲੀਗ ਫੈਡਰੇਸ਼ਨ ਬਣਾਉਣ ਦੀ। ਮੇਰੇ ਫੈਡਰੇਸ਼ਨ ਛੱਡਣ ਤੋਂ ਪਹਿਲਾਂ ਨਾ, ਸ਼ਾਇਦ ਇਹ ਗੱਲ ਬਹੁਤ ਘੱਟ ਬੰਦਿਆਂ ਦੇ ਧਿਆਨ 'ਚ ਹੀ ਹੋਣੀ ਆ ਮੇਰਾ ਵੀਰ। ਜੇ ਹੁਣ ਮੈਂ ਕਰੂੰਗਾ ਸ਼ਾਇਦ ਯਾਦ ਆ ਜਾਊਗੀ ਸਾਰਿਆਂ ਨੂੰ। ਅੰਕਲ ਚੱਠੇ ਨੂੰ ਪੁੱਛੀਂ ਖਾਂ, ਕਾਲੇ ਸੰਘਿਆਂ ਟੂਰਨਾਮੈਂਟ ਤੇ ਸੰਦੀਪ ਦੇ ਬੰਦੇ ਚਾੜ੍ਹੇ ਸੀ ਕਿ ਨਹੀਂ ਚਾੜ੍ਹੇ ਸੀ? ਮੁੜ ਕੇ ਲਿਜਾ ਕੇ ਕਿਸੇ ਬੰਦੇ ਕੋਲ ਉਹਦੀ ਮਿੰਨਤ ਵੀ ਕਰਾਈ ਸੀ ਕਿ ਨਹੀਂ ਕਰਾਈ ਸੀ? ਨਾਲ ਇੱਕ ਦੋ ਪਲੇਅਰ ਹੋਰ ਵੀ ਸੀਗੇ, ਨਾਂ ਲੈਣ ਨੂੰ ਲੈ ਦੇਣਾ, ਪਰ ਛੱਡ ਯਾਰ, ਨਾਂ ਕੀ ਲਈ ਜਾਣੇ ਐਵੇਂ। ਉਹ ਕੌਣ ਸੀਗੇ? ਅੰਕਲ ਦੀ ਸੱਜੀ ਬਾਂਹ।
ਸੱਜੀ ਵੀ ਛੱਡ ਦਿਓ, ਪੂਰਾ ਅੰਕਲ ਹੀ ਆ ਉਹ ਤਾਂ। ਨਾਂ ਲੈਣਾ ਤਾਂ ਨਾਂ ਵੀ ਲੈ ਦੂੰਗਾ, ਕੋਈ ਗੱਲ ਨਹੀਂ। ਜੇ ਬਾਹਲੀ ਗੱਲ ਆ ਤਾਂ ਗਾਹਾਂ ਮੈਂ ਨਾਂ ਵੀ ਲੈ ਦੂੰਗਾ ਉਹਦਾ। ਘੱਲੇ ਸੀ ਬਦਮਾਸ਼, ਪੁੱਛ ਖਾਂ ਕਿ ਨਹੀਂ? ਸੰਦੀਪ ਉੱਥੋਂ ਉਰੇ ਪਰੇ ਹੋਇਆ ਕਿ ਨਹੀਂ ਵਿਚਾਰਾ ਥੋੜ੍ਹੇ ਟਾਈਮ ਲਈ? ਤੂੰ ਲਗਿਆ ਸੀ ਉਹਦੇ ਘਰੇ ਜਾ ਕੇ, ਤੂੰ ਬਿਠਾ ਕੇ ਉਹਨਾਂ ਨੂੰ ਮਾਫੀਆਂ ਮੰਗਵਾਈਆਂ ਕਿ ਨਹੀਂ ਵਿਚਾਰਿਆਂ ਕੋਲ ਮੰਗਵਾਈਆਂ? ਕੀ ਉਹ ਪਲੇਅਰ ਸੀਗੇ, ਉਹ ਖੇਡਦੇ ਅੰਕਲ, ਖੇਡਦੇ ਸੀਗੇ ਉਹ ਵਿਚਾਰੇ। ਕਰ ਲਈਂ ਗੱਲ, ਪੁੱਛ ਲਈਂ, ਮੈਨੂੰ ਬਿਠਾ ਲਈਂ, ਬੰਦੇ ਦਾ ਵੀ ਨਾਂ ਦੱਸੂੰਗਾ ਨਾਲੇ। ਨਾਲੇ ਉਹਨਾਂ ਨੂੰ ਵੀ, ਮਹਾਂਪੁਰਸ਼ਾਂ ਨੂੰ ਮੈਂ ਹੱਥ ਹੀ ਜੋੜਦਾ। ਵਾਹ ਵੀ ਤੋਬਾ ਮਾਲਕਾ। ਕੋਈ ਬੰਦੇ 'ਚ ਐਂਡੀ ਅਗਾਂਹ ਕਹਿਣ ਨੂੰ ਜੀ ਨਹੀਂ ਕਰਦਾ। ਉਹ ਵੀ ਨਿੱਤ ਹੀ ਰੌਲਾ ਪਾਉਂਦੇ ਆ। ਪੰਜਾਬ 'ਚ ਗੈਂਗਸਟਰਵਾਦ ਹੋ ਗਿਆ ਜੀ। ਹੁਣ ਤਾਂ ਪੰਜਾਬ ਸਰਕਾਰ ਦੇ ਜਿਹੜੇ ਮੇਨ ਬੰਦੇ ਆ, ਜਾਂ ਲਾ ਲਓ ਪੁਲਿਸ ਦੇ ਪ੍ਰਸ਼ਾਸਨ ਦੇ ਹੱਥੋਂ ਨਿਕਲ ਗਿਆ ਸਾਰਾ ਕੁਝ। ਹੁਣ ਤਾਂ ਗੈਂਗਸਟਰ ਨੂੰ ਫੋਨ ਲਾ ਲਓ ਤੇ ਕੱਪ ਕਰਾ ਲਓ, ਤੇ ਉਦੋਂ ਸਾਰਾ ਕੁਝ ਭੁੱਲ ਜਾਂਦਾ ਆ। ਜਦੋਂ ਬਾਹਰ ਆਪਣੇ ਭਰਾ ਦਾ ਕੱਪ ਕਾਮਯਾਬ ਕਰਾਉਣਾ ਹੁੰਦਾ, ਲਾ ਦੁਨੀਆ ਦੇ ਬਦਮਾਸ਼ ਦਾ ਫੋਨ ਕਰਾਉਂਦੇ ਉੱਥੇ, ਕੱਲੇ ਕੱਲੇ ਪਲੇਅਰ ਨੂੰ। ਬੰਦੇ ਅੰਕਲ ਦੇ ਹੀ ਆ, ਪੁੱਛ ਲਿਓ। ਸਾਨੂੰ ਵੀ ਜਾਂਦੇ ਆ ਫੋਨ ਭਾਈ, ਕੀ ਕਰੀਏ, ਖੇਡਣਾ ਪੈਂਦਾ, ਮਜਬੂਰੀ ਆ ਉੱਥੇ ਬਾਹਰ ਗਿਆਂ ਨੂੰ ਵੀ। ਬਦਮਾਸ਼ੀ ਵਾਲਾ ਕੰਮ ਤਾਂ ਵੀਰੇ ਤੁਸੀਂ ਸ਼ੁਰੂ ਕੀਤਾ। ਮੈਨੂੰ ਤਾਂ ਚਲੋ ਉਹਨਾਂ ਟਾਈਮਾਂ 'ਚ ਮੈਂ ਤਾਂ ਉੱਥੇ ਨਹੀਂ ਸੀ, ਪਰ ਦੱਸਣ ਵਾਲਿਆਂ ਨੇ ਦੱਸਿਆ ਵੀ 1999 ਦੇ ਵਿੱਚ DAV college, ਉੱਥੇ ਬੰਦੇ ਭੰਗ ਪੀਣ ਡਏ ਸੀ ਅੰਦਰ ਗਰਾਊਂਡ ਦੇ ਵਿੱਚ। ਕੁਝ ਬੰਦਿਆਂ ਨੇ, ਪਲੇਅਰਾਂ ਨੇ ਕਿਹਾ ਵੀ ਇੱਥੇ ਆਣ ਕੇ ਭੰਗ ਨਾ ਪੀਓ। ਨਾਲ ਸ਼ਾਇਦ ਕੋਚ ਸਾਹਿਬ ਵੀ ਹੋ ਸਕਦੇ ਆ, ਕੋਈ ਕੋਚ ਸਾਹਿਬ ਨੇ ਕਿਹਾ ਹੋਊ। ਉਹ ਤੇਰੇ ਸੱਜਣ ਮਿੱਤਰ ਸੀਗੇ ਖਰੇ। ਤੇ ਤੂੰ ਕਿਰਪਾਨਾਂ ਲੈ ਕੇ ਉਹਨਾਂ ਪਲੇਅਰਾਂ ਦੇ ਖਰੇ ਕੋਚ ਦੇ ਮਗਰ ਵੀ ਪਿਆ। ਸ਼ਾਇਦ ਉਸ ਟਾਈਮ ਦੇ ਜਿਹੜੇ ਪਲੇਅਰ ਹੈਗੇ ਆ, ਸ਼ਾਇਦ ਉਹਨਾਂ 'ਚੋਂ ਕੋਈ ਬੋਲ ਵੀ ਸਕਦਾ, ਦਮ ਰੱਖਦਾ ਤਾਂ। ਗੈਂਗਸਟਰਵਾਦ ਤਾਂ ਵੀਰੇ ਤੂੰ ਉਦੋਂ ਤੋਂ ਸ਼ੁਰੂ ਕਰਤਾ, ਨਾਲ ਨਸ਼ਾ ਵੀ ਪ੍ਰਮੋਟ ਕਰਤਾ। ਉਹ ਜੋ ਤੂੰ ਉਦਣ ਬੀਜਿਆ ਨਾ, ਉਹ ਵੱਧਦਾ ਹੀ ਗਿਆ ਵਾ, ਘਟਿਆ ਨਹੀਂ ਉਹ, ਇਦਾਂ ਹੀ ਤੁਰਿਆ ਆਉਂਦਾ ਵਾ। ਬਾਕੀ ਮੈਨੂੰ ਇੱਕ ਗੱਲ ਨਹੀਂ ਸਮਝ ਆਉਣ ਡਈ, ਬੰਦਾ ਵੀ ਸਾਡਾ ਹੀ ਮਰ ਗਿਆ ਤੇ ਉੱਤੋਂ ਤੂੰ ਕਹਿੰਦਾ ਵੀ ਇਹਨਾਂ ਨੂੰ 5 ਮਿੰਟ ਬਿਠਾਓ। ਸਾਡਾ ਹੀ ਬੰਦਾ ਮਰ ਗਿਆ ਉਹ ਸਾਡੀ ਇਨਵੈਸਟੀਗੇਸ਼ਨ ਹੋਈ ਜਾਂਦੀ ਆ, ਹੋਈ ਵੀ ਆ ਸਾਡੀ ਇਨਵੈਸਟੀਗੇਸ਼ਨ, ਸਾਰੇ ਦੀ ਹੋਈ ਆ, ਜਿੰਨੇ ਨਾਲ ਰਹਿੰਦੇ ਬੰਦੇ। ਪੁਲਿਸ ਨੇ ਪਹਿਲਾਂ ਜਦੋਂ ਇਨਵੈਸਟੀਗੇਸ਼ਨ ਕਰਦੀ ਆ, ਪਹਿਲਾਂ ਸਟਾਰਟਿੰਗ ਜਿਹੜੇ ਨਾਲ ਦੇ ਯਾਰ ਦੋਸਤ ਆ ਨਾ, ਤਾਂ ਜੋ ਫੈਮਿਲੀ ਮੈਂਬਰ ਜਾਂ ਨੇੜੇ ਤੇੜੇ, ਉਹਨਾਂ ਦੇ ਵਿੱਚੋਂ ਹੀ ਕਰਦੀ ਆ। ਨਾਲ ਦਿਆਂ ਤੋਂ ਸ਼ੁਰੂ ਹੁੰਦੀ ਇਨਵੈਸਟੀਗੇਸ਼ਨ। ਜਾਂਦੇ ਰਹੇ ਆ, ਦੱਸ ਕੇ ਉੱਥੇ ਬਹਿੰਦੇ ਰਹੇ ਆ ਅਸੀਂ, ਆਪਣੇ ਫੋਨ ਵੀ ਮੂਹਰੇ ਰੱਖੇ ਵੀ ਆਹ ਚੱਕੋ, ਜੇ ਤੁਹਾਨੂੰ ਕੁਝ ਲੱਗਦਾ ਇਹਦੇ ਵਿੱਚੋਂ ਕੱਢ ਲਓ ਜੋ ਕੱਢਣਾ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਨੂੰ ਸਾਡੇ ਭਰਾ ਦਾ ਜੋ ਵੀ ਕਾਤਲ ਆ, ਸੱਚਾਈ ਆ, ਉਹ ਸਾਨੂੰ ਸਾਹਮਣੇ ਲਿਆਣ ਕੇ ਦਿਓ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਬਾਹਲਾ ਟਾਈਮ ਵੀ ਨਹੀਂ ਲਾਇਆ। ਥੋੜ੍ਹਿਆਂ ਕੁ ਦਿਨਾਂ ਦੇ ਵਿੱਚ ਹੀ ਉਹਨਾਂ ਨੇ, ਥੋੜ੍ਹੇ ਕੁ ਘੰਟਿਆਂ ਦੇ ਵਿੱਚ ਹੀ ਉਹਨਾਂ ਨੇ ਸਾਰਾ ਕੁਝ ਕੱਢ ਕੇ ਸਾਡੇ ਮੂਹਰੇ ਰੱਖਤਾ। ਤੇ ਉਹਦੀਆਂ ਤਾਰਾਂ ਪਤਾ ਕਿੱਥੇ ਜਾ ਕੇ ਜੁੜੀਆਂ ਮੇਰਾ ਵੀਰ? ਕੈਨੇਡਾ, ਸਨਾਵਰ ਢਿੱਲੋਂ। ਮਗਰ ਦੇਖ ਲਾ ਤੂੰ ਕਿਹੜੇ ਕਿਹੜੇ ਬੰਦੇ ਆ। ਤੇ ਜੇ ਤੂੰ ਉਹ ਤੋਂ ਪਹਿਲਾਂ ਕਹਿੰਦਾ, ਮੈਂ ਇਹ ਤੋਂ ਪਹਿਲਾਂ ਕਹਿੰਦਾ ਮੇਰਾ ਵੀਰ, ਜਦੋਂ ਸਾਡੀ ਫੈਡਰੇਸ਼ਨ ਬਣੀ ਆ ਨਾ, ਉਸੇ ਟਾਈਮ ਸਾਡੇ ਤੇ ਦਰਖਾਸਤ ਦਿੱਤੀ ਅੰਕਲ ਚੱਠੇ ਨੇ, ਇਹ ਐਂ ਵਾ ਜੀ, ਜੇ ਵਾ, ਵੋ ਵਾ, ਗੈਂਗਸਟਰਾਂ ਲਿੰਕ, ਜੇ ਫਟਰਮ ਜਿੱਦਾਂ। ਸਾਡੀ ਇਨਵੈਸਟੀਗੇਸ਼ਨ ਚੱਲੀ, ਗਏ ਆ, ਇਨਵੈਸਟੀਗੇਸ਼ਨ ਉੱਥੇ ਸਾਡੀ ਹੋਈ ਆ ਮੇਰਾ ਵੀਰ। DGP level ਦੀ ਇਨਵੈਸਟੀਗੇਸ਼ਨ ਹੋਈ ਮੇਰਾ ਵੀਰ, ਕੋਈ ਮਾੜੀ ਮੋਟੀ ਇਨਵੈਸਟੀਗੇਸ਼ਨ ਨਹੀਂ ਹੋਈ। ਫਿਰ ਨਾਲੇ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜਿਹੜਾ ਬੰਦਾ ਅੰਕਲ ਦੀ ਫੈਡਰੇਸ਼ਨ ਛੱਡ ਕੇ ਆਉਂਦਾ ਵਾ, ਉਹੀ ਨਸ਼ੇ ਨੂੰ ਪ੍ਰਮੋਟ ਕਰਦਾ, ਉਹੀ ਬਦਮਾਸ਼ਾਂ ਨੂੰ ਪ੍ਰਮੋਟ ਕਰਦਾ ਵਾ। ਜਿਹੜਾ ਅੰਕਲ ਦੀ ਫੈਡਰੇਸ਼ਨ 'ਚ ਚਲੇ ਜਾਂਦਾ ਵਾ, ਉਹ ਬੰਦਾ ਕਲੀਨ ਚਿੱਟ ਆ, ਕੁਛ ਵੀ ਉਹਨੂੰ ਇਦਾਂ ਦਾ ਨੀਗਾ ਜਾਂ ਕੀ ਕੋਈ ਵੀ ਇਦਾਂ ਦੀ ਹੈ ਨੀਗਾ। ਸੁਰਜਨ ਚੱਠੇ ਦੀ ਫੈਡਰੇਸ਼ਨ 'ਚ ਚੱਲ ਜਾਂਦਾ, ਉਹ ਸਾਫ ਸੁਥਰਾ, ਬਿਲਕੁਲ ਵਾਈਟ ਕਾਲਰ। ਆ ਥੋੜ੍ਹਾ ਜਿਹਾ ਪਿੱਛੇ ਚੱਲ ਜਾ ਮੇਰਾ ਵੀਰ, ਆ ਇੱਕ ਫੈਡਰੇਸ਼ਨ ਹੋਰ ਬਣੀ ਸੀਗੀ, ਤੈਨੂੰ ਲੱਗ ਜਾਣਾ ਪਤਾ, ਰਿਸਰਚ ਕਰ ਲਈਂ ਮੇਰਾ ਵੀਰ। ਇਸ ਟਾਈਮ ਉਹ ਅੰਕਲ ਦੀ ਫੈਡਰੇਸ਼ਨ ਛੱਡ ਕੇ ਆਏ ਆ, ਅਸੀਂ ਉਹਨਾਂ ਤੋਂ ਥੋੜ੍ਹਾ ਜਿਹਾ ਪਹਿਲਾਂ ਆਏ ਆ। ਇਸ ਟਾਈਮ ਉਹਨਾਂ ਦਾ ਹਾਲ ਕੀ ਕੀਤਾ ਪਿਆ, ਉਹ ਦੇਖ ਲਈਂ ਮੇਰਾ ਵੀਰ, ਕੀ ਹਾਲ ਕੀਤਾ ਪਿਆ। ਸਾਨੂੰ ਤੇ ਇਹੀ ਸਮਝ ਨਹੀਂ ਆਉਣ ਡਈ, ਬੰਦਾ ਸਾਡਾ ਮਰ ਗਿਆ, ਇਦਾਂ ਦਾ ਭਲਵਾਨ ਕਿਤੇ ਨਿੱਤ ਜੰਮਣਾ? ਬੰਦਾ ਸਾਡਾ ਆਪਦਾ ਮਰ ਗਿਆ, ਬਾਹਰ ਜਿੰਨੇ ਪ੍ਰਮੋਟਰ ਸਾਡੇ ਨਾਲ ਜੁੜੇ ਹੋਏ ਆ, ਸਾਰਿਆਂ ਦੇ ਘਰਾਂ 'ਚ ਗੋਲੀਆਂ ਚੱਲ ਹਟੀਆਂ ਵਾ, ਸਾਰਿਆਂ ਦੇ ਘਰਾਂ 'ਚ। ਜਿਹੜਾ ਇਹਦੀ ਫੈਡਰੇਸ਼ਨ ਛੱਡ ਕੇ ਉਧਰੋਂ ਇੱਧਰ ਆਉਂਦਾ ਵਾ, ਉਹਨਾਂ ਦੇ ਘਰਾਂ 'ਚ ਬਾਹਰ ਗੋਲੀਆਂ ਵੀ ਚੱਲ ਹਟੀਆਂ ਮੇਰਾ ਵੀਰ, ਜਾ ਕੇ ਪਤਾ ਕਰ ਉਹਨਾਂ ਦਾ ਹਾਲ ਕੀ ਕੀਤਾ ਪਿਆ ਇਹਨੇ। ਇੱਕ ਗੱਲ ਮੈਨੂੰ ਸਮਝ ਨਹੀਂ ਆਉਣ ਡਈ ਵੀ ਸੁਰਜਨ ਚੱਠੇ ਦੇ ਜਿਹੜੇ ਬੰਦੇ ਆ, ਸੁੱਖਾ ਮਾਨ, ਉਹਨਾਂ ਨੂੰ ਕਦੇ ਕੋਈ ਥ੍ਰੈਟ ਨਹੀਂ ਆਈ ਤੇ ਨਾ ਕਦੇ ਉਹਨਾਂ ਦੇ ਘਰਾਂ ਤੇ ਗੋਲੀ ਚੱਲੀ। ਦੱਸੋ, ਇਹ ਗੱਲ ਸੋਚਣ ਵਾਲੀ ਹੈਗੀ ਕਿ ਨਹੀਂ ਹੈਗੀ? ਜਿਹੜਾ ਇਹਨਾਂ ਦੀ ਫੈਡਰੇਸ਼ਨ ਛੱਡ ਕੇ ਆਉਂਦਾ ਵਾ, ਉਹ ਡਰੱਗੀ ਵੀ ਹੋ ਜਾਂਦਾ ਵਾ, ਉਹਦੇ ਗੈਂਗਸਟਰ ਵੀ ਉਹਦੇ ਸਾਰੇ ਉਹਦੇ ਝੋਲੀ ਪੈ ਜਾਂਦੇ ਆ। ਹੁਣ ਸਾਡੇ ਸਾਰੇ ਇਹਨਾਂ ਨੇ ਜਿੰਨੇ ਵੀ ਗੈਂਗਸਟਰ ਸਾਡੇ ਸਾਰੇ ਝੋਲੀ ਪਾਤੇ ਇਹਨਾਂ ਨੇ। ਬੰਦਾ ਵੀ ਸਾਡਾ ਹੀ ਮਰਿਆ। ਉਹ ਵੀਰੇ, ਸਾਡਾ ਕਿਸੇ ਨਾਲ ਕੋਈ ਲਿੰਕ ਨਹੀਂ। ਭਰਾ, ਮੈਂ ਮਿਹਨਤ ਕਰਕੇ ਖਾਣ ਵਾਲਾ ਬੰਦਾ ਵਾਂ। ਜੇ ਮਾੜੇ ਕੰਮ ਕਰਨੇ ਹੁੰਦੇ ਨਾ, ਜਦੋਂ ਮੈਂ ਕਬੱਡੀ ਖੇਡਣ ਲੱਗਾ ਸੀਗਾ, ਉਸ ਟਾਈਮ ਇੰਨੀ ਗਰੀਬੀ ਸੀ ਮੇਰੇ ਤੇ ਕਿ ਮੇਰੇ ਤੋਂ ਜੋ ਮਰਜ਼ੀ ਕਰਾ ਲੈਂਦਾ ਕੋਈ, ਸਿਰਫ ਕੰਨਾਂ 'ਚ ਕੋਈ ਫੂਕ ਮਾਰ ਦਿੰਦਾ ਤੇ ਮੈਂ ਕਰਨ ਨੂੰ ਤਿਆਰ ਸੀ ਵੀ ਕੁਛ ਨਹੀਂ ਹੈ ਨਹੀਂ, ਜ਼ਿੰਦਗੀ ਦਾ ਮੋਹ ਨਹੀਂ ਸੀ। ਮੌਤ ਚੰਗੀ ਲੱਗਦੀ ਸੀ ਉਸ ਟਾਈਮ। ਜਦੋਂ ਬਾਹਰੋਂ 2 ਨੰਬਰ 'ਚੋਂ ਮੁੜ ਕੇ ਆਇਆ, ਮੇਰੀ ਇੰਟਰਵਿਊ ਸੁਣ ਲਈਂ ਮੇਰਾ ਵੀਰ। ਬਾਕੀ ਤੂੰ ਸੰਦੀਪ ਨਾਲ ਕਹਿੰਦਾ ਨਾ ਵੀ ਸੰਦੀਪ ਦੇ ਮੈਂ ਐਂਟੀ ਸੀ, ਐ ਸੀ, ਉਹ ਸੀ। ਵੀਰੇ, ਖੇਡਦੇ ਆ, ਗਰਾਊਂਡ 'ਚ ਖੇਡਦੇ ਸੀਗੇ, ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਕੇ ਖੇਡਦੇ ਸੀ। ਉਹ ਮਾੜਾ ਹੁੰਦਾ ਸੀ ਨਾ, ਤੇ ਮੈਂ ਉਹਨੂੰ ਕਹਿੰਦਾ ਸੀ, "ਤਕੜਾ ਹੋ, ਤੇਰੇ ਨਾਲ ਖੇਡਣਾ।" ਮੈਂ ਮਾੜਾ ਹੁੰਦਾ ਸੀ ਨਾ, ਉਹ ਮੈਨੂੰ ਕਹਿੰਦਾ ਸੀ, "ਤਕੜਾ ਹੋ, ਕਿਉਂ ਹੰਭ ਗਿਆ, ਬੁੱਢਾ ਹੋ ਗਿਆ।" ਮੇਰਾ ਖੁਦ ਸਕਾ ਭਰਾ, ਜਦੋਂ ਅਸੀਂ ਦੋਵੇਂ, ਜਦੋਂ ਲੋਕ ਕਹਿੰਦੇ ਨਾ ਪੂਰੇ ਐਂਟੀ ਸੀ, ਉਹਦੇ ਨਾਲ ਖੇਡਦਾ ਰਿਹਾ, ਉਹਦੇ ਭਰਾ ਨੂੰ ਪੁੱਛ ਲਈਂ ਜਾਂ ਕਿਸੇ ਹੋਰ ਨੂੰ, ਮੁੰਡੇ ਜਿਹੜੇ ਨਾਲ ਸਾਡੇ ਕਬੱਡੀ ਖੇਡੇ ਆ, ਮੇਰਾ ਸਗਾ ਭਰਾ ਉਹਦੇ ਨਾਲ ਖੇਡਦਾ ਹੁੰਦਾ ਸੀ। ਮੈਂ ਤੇ ਕੁਲਜੀਤਾ ਦੋਵੇਂ ਖੇਡਦੇ ਹੁੰਦੇ ਸੀ ਤੇ ਮੇਰਾ ਭਰਾ ਮੇਰੇ ਤੇ ਰੇਡਾਂ ਪਾਉਂਦਾ ਹੁੰਦਾ ਸੀ। ਅਸੀਂ ਕਬੱਡੀ ਖੇਡਣ ਵਾਲੇ ਆ ਵੀਰੇ, ਕਬੱਡੀ ਨੂੰ ਪ੍ਰਮੋਟ ਕਰਨ ਵਾਲੇ ਆ, ਕਬੱਡੀ ਦਾ ਨੁਕਸਾਨ ਕਰਨ ਵਾਲੇ ਨਹੀਂਗੇ। ਬੋਲਣ ਨੂੰ ਕਦੇ ਜੀ ਨਹੀਂ ਕਰਦਾ, ਪਰ ਅੱਕਿਆ ਬੰਦਾ ਫਿਰ ਜਦੋਂ ਬੋਲਦਾ ਤੇ ਬਾਹਲਾ ਬੋਲਦਾ। ਨਾਂ ਮੈਂ ਹਲੇ ਕਈਆਂ ਹੋਰਾਂ ਦੇ ਵੀ ਨਸ਼ਰ ਕਰਨੇ ਸੀਗੇ, ਪਰ ਮੈਂ ਇੱਕੋ ਬੇਨਤੀ ਕਰਦਾ ਸੁਣਨ ਵਾਲਿਆਂ ਨੂੰ, ਜਿਹੜੇ ਸੁਣਨ ਵਾਲੇ ਆ ਜਾਂ ਜਿਹੜੇ ਲੋਕ ਆ, ਇਹਨਾਂ ਮਾੜੇ ਲੋਕਾਂ ਦੇ, ਮਾੜੇ ਲੋਕ ਇਦਾਂ ਦੇ ਚੱਲਦੇ ਹੀ ਰਹਿਣੇ, ਇਹ ਆਉਂਦੇ ਹੀ ਰਹਿਣੇ ਆ। ਇਹਨਾਂ ਨੂੰ ਕਿਸੇ ਨੇ ਵੀ ਪੈਸੇ ਦੇ ਦਿੱਤੇ, ਇਹਨਾਂ ਨੇ ਪੈਸੇ ਫੜਨੇ ਆ, ਫਟਾਫਟ ਬੋਲਣਾ ਵਾ, ਜੋ ਅਗਲੇ ਨੇ ਕਹਿ ਤਾ ਉਹ ਕਰੀ ਜਾਣਾ। ਹੁਣ ਤੁਸੀਂ ਧਿਆਨ ਨਾਲ ਇਹਦੀ ਇੰਟਰਵਿਊ ਸੁਣਿਓ, ਇਹਦੇ ਵਿੱਚੋਂ ਇਹ ਤਾਂ ਬੋਲ ਹੀ ਨਹੀਂ ਰਿਹਾ। ਬੋਲਦੇ ਚੋਂ ਸੁਰਜਨ ਸਿੰਘ ਚੱਠਾ ਜੀ ਰਹੇ ਆ, ਜਾਂ ਬਾਹਰ ਬੈਠੇ ਸੁੱਖਾ ਮਾਨ ਜਾਂ ਲਾ ਲਓ ਹੋਰ ਜਿਹੜੇ ਦੋ ਚਾਰ ਹੈਗੇ ਉਹ ਬੋਲਦੇ ਆ। ਕਿਉਂ ਬੋਲਦੇ ਆ? ਇਹਨਾਂ ਨੂੰ ਲਾਹਨਤਾਂ ਪਾਈਆਂ ਲੋਕਾਂ ਨੇ ਜਦੋਂ ਸੰਦੀਪ ਦਾ ਮਰਡਰ ਕਰਾਇਆ ਇਹਨਾਂ ਨੇ। ਪੁਲਿਸ ਇਨਵੈਸਟੀਗੇਸ਼ਨ ਵੀਰੇ, ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਕਲੀਅਰ ਹੋਣ ਡਿਆ ਵਾ। ਉਹ ਪੁਲਿਸ ਨੇ ਦੱਸਣਾ, ਅਦਾਲਤ ਨੇ ਦੱਸਣਾ ਵਾ। ਮੈਂ ਤਾਂ ਨਹੀਂ ਕਹਿ ਤਾ ਵੀ ਇਹਨੂੰ ਚੱਕ ਲਿਆਓ, ਫੜ ਲਿਆਓ। ਤੂੰ ਕਹਿੰਦਾ ਮੰਗੀ ਨੂੰ ਬਿਠਾਓ 5 ਮਿੰਟ। ਮੇਰਾ ਵੀਰ, ਅਸੀਂ ਉੱਥੇ ਹੀ ਜਾ ਕੇ ਬੈਠੇ ਹੁੰਦੇ ਸੀਗੇ। ਜੇ ਮਨ 'ਚ ਡਰ ਹੁੰਦਾ ਨਾ, ਤੇ ਮੇਰਾ ਵੀਰ ਮੈਂ ਛੱਡ ਕੇ ਦੌੜ ਜਾਂਦਾ। ਮੈਂ ਜਿੰਨੇ ਵੀ ਕਬੱਡੀ ਨੂੰ ਪਿਆਰ